ਜੀਓ ਨੇ ਆਪਣਾ ਜਿਹੜਾ ਫਾਈਵ ਜੀ ਨੈਟਵਰਕ ਨੂੰ ਹਾਈ ਸਪੀਡ ਨਾਲ ਲੋਕਾਂ ਦੇ ਵਿੱਚ ਦੇਣ ਦੇ ਲਈ ਕਮਰ ਕੱਸ ਲਈ ਹੈ। ਆਹ ਦੇਖੋ ਤੁਸੀਂ, ਆਹ ਬਹੁਤ ਆਧੁਨਿਕ ਇੰਸਟਰੂਮੈਂਟ ਜਿਹੜੇ ਹੈਗੇ ਨੇ, ਜਿਹੜੇ ਫਾਈਬਰ ਕਨੈਕਸ਼ਨ ਆਪਣੇ ਘਰੇ ਲੱਗਦੇ ਨੇ, ਉਹਨਾਂ ਦੇ ਜਿਹੜੇ ਜੁਆਇੰਟ ਹੈਗੇ ਆ, ਇਹ ਜੁਆਇੰਟ ਕਰਨ ਵਾਲੀ ਮਸ਼ੀਨ ਹੈ। ਇਹਦੇ ਨਾਲ ਜਿਹੜਾ ਹੈਗਾ ਵੀ ਆਪਣੇ ਘਰਾਂ ਦੇ ਵਿੱਚ ਜਿਹੜਾ ਇੰਟਰਨੈਟ ਦਾ ਕਨੈਕਸ਼ਨ ਲੱਗਦਾ ਗਾ ਜੀਓ ਫਾਈਬਰ ਦਾ, ਜਿਹੜਾ ਅੱਜ ਕੱਲ੍ਹ ਨਾ ਅੱਜ ਕੱਲ੍ਹ ਬਹੁਤ ਪਪੂਲਰ ਹੋ ਰਿਹਾ ਹੈਗਾ। ਔਰ ਇਹ ਫਾਈਵ ਜੀ ਨੈੱਟ ਦੀ ਸਪੀਡ ਵਾਸਤੇ ਇਹ ਜਿਹੜਾ ਹੈਗਾ ਦੋ ਤਾਰਾਂ ਨੂੰ ਜੁਆਇੰਟ ਲੱਗ ਰਿਹਾ ਹੈਗਾ। ਦੇਖੋ ਤੁਸੀਂ, ਦੇਖੋ, ਬਹੁਤ ਬਹੁਤ ਬਰੀਕੀ ਕੰਮ ਹੈ, ਬੜਾ ਸਫਾਈ ਨਾਲ ਅਤੇ ਬਹੁਤ ਬਰੀਕੀ ਕੰਮ ਹੈ। ਅੱਜ ਮੈਨੂੰ ਇਹ ਮਿੱਤਰ ਦੋਸਤ ਮਿਲ ਗਏ, ਉਹ ਇਹ ਕੰਮ ਕਰ ਰਹੇ ਸੀਗੇ ਅਤੇ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਵੀ ਐਂ ਕਰਕੇ ਵੀ ਇਹ ਕਿਹੜੀ ਕੰਪਨੀ ਦਾ ਹੈਗਾ, ਉਹਨਾਂ ਨੇ ਦੱਸਿਆ ਵੀ ਇਹ ਜੀਓ ਕੰਪਨੀ ਦਾ ਜਿਹੜਾ ਹੈਗਾ ਕੰਮ ਆ ਜਿਹੜਾ ਜ਼ੋਰਾਂ 'ਤੇ ਚੱਲ ਰਿਹਾ ਹੈਗਾ। ਫਾਈਵ ਜੀ ਜਿਹੜਾ ਹੈਗਾ ਸਪੀਡ ਨੂੰ ਘੱਟੋ ਘੱਟ ਇਹਨਾਂ ਨੇ ਪੰਜ ਸੌ M B P S speed ਜਿਹੜੀ ਹੈਗੀ ਆ ਉਹ ਘਰਾਂ ਦੇ ਵਿੱਚ ਇੰਟਰਨੈਟ ਦੇ ਜ਼ਰੀਏ ਦੇਣੀ ਸ਼ੁਰੂ ਕਰ ਦੇਣੀ ਆ। ਇੱਕੋ ਹੀ ਡੱਬਾ ਲੱਗੂਗਾ, ਉਸੇ ਡੱਬੇ ਦੇ ਉੱਤੇ ਆਪਣੇ ਘਰੇ ਜਿਹੜੀਆਂ ਹੈਗੀਆਂ ਐਲ ਸੀ ਡੀਆਂ ਚੱਲਣਗੀਆਂ, ਆਪਣੇ ਮੋਬਾਇਲ ਵੀ ਚੱਲਣਗੇ। ਅੱਜ ਕੱਲ੍ਹ ਜਿਹੜੀਆਂ ਐਲ ਈ ਡੀ ਟੀ ਵੀ ਆ ਬਹੁਤ ਵੱਡੇ ਵੱਡੇ ਆ ਗਏ, ਉਹਨਾਂ ਦੇ ਵਿੱਚ ਐਂਡਰੋਇਡ ਸਿਸਟਮ ਆ ਗਿਆ ਵੀ ਕੋਈ ਡਿਸ਼ ਲਾਉਣ ਦੀ ਲੋੜ ਨਹੀਂ ਗੀ, ਸਿੱਧਾ ਐਂਡਰੋਇਡ ਜਿਹੜਾ ਹੈਗਾ ਨੈੱਟ ਨੂੰ ਔਨ ਕਰੋ ਅਤੇ ਜਿਹੜੀ L E D T V ਦੇ ਵਿੱਚ ਜਿਹੜੇ ਸਾਰੇ ਜਿਹੜੇ ਹੈਗੇ ਆ ਉਹ YouTube ਦੇ ਉੱਤੇ ਚੱਲਣ ਵਾਲੇ ਜਾਂ ਲਾਈਵ ਚੈਨਲ ਵਾਲੇ ਚੱਲਣ ਜਿਹੜੇ ਹੈਗੇ ਆ, ਉਹ ਸਾਰੇ ਇਸ ਤਕਨੀਕ ਦੇ ਥਰੂ ਆਪਣੇ ਘਰਾਂ ਦੇ ਵਿੱਚ ਬਹੁਤ ਕਲੀਅਰ ਅਤੇ ਬਹੁਤ ਵਧੀਆ ਸਪੀਡ ਨਾਲ ਚੱਲਿਆ ਕਰਨਗੇ। ਆਹ ਦੇਖੋ ਤੁਸੀਂ, ਇਹ ਬਹੁਤ ਮਿਹਨਤ ਕਰ ਰਿਹਾ ਮੁੰਡਾ, ਆਹ ਦੇਖੋ।